ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਜਰਨਲ ਸਕੱਤਰ ਤਰਨ ਚੋਪੀ ਜੀ ਬੀਜੇਪੀ ਦੇ ਆਗੂ ਗੁਰਪ੍ਰੀਤ ਸਿੰਘ ਸ਼ਾਹਪੁਰ ਦੇ ਗ੍ਰਹਿ ਵਿਖੇ ਪਹੁੰਚ ਕੇ ਪੰਜਾਬ ਸਰਕਾਰ ਤੇ ਸਾਦੇ ਨਿਸ਼ਾਨੇ ਪੰਜਾਬ ਦੀ ਸਰਕਾਰ ਹੈ ਫਰੰਟ ਤੇ ਫੋਲ ਚੁੱਕੀ ਹੈ ਸੂਬੇ ਦੀ ਢਹ ਢੇਰੀ ਅਰਥ ਵਿਵਸਥਾ ਅਤੇ ਅਮਨ ਸ਼ਾਂਤੀ ਦੀ ਵਿਗੜਦੀ ਹਾਲਤ ਤੇ ਕੇਂਦਰ ਦੀ ਨਜ਼ਰ ਹੈ ਗੁਰਪ੍ਰੀਤ ਸਿੰਘ ਸ਼ਾਹਪੁਰ ਨੇ ਕਿਹਾ ਕਿ ਕਿਸਾਨਾਂ ਨਾਲ ਹੋਏ ਤੱਕੇ ਵਿੱਚ ਕੇਂਦਰ ਅਤੇ ਬੀਜਪੀ ਦਾ ਕੋਈ ਹੱਥ ਨਹੀਂ ਸੂਬੇ ਵਿੱਚ ਆਪ ਸਰਕਾਰ ਆਪਣੀ ਡਿੱਗਦੀ ਸਾਖ ਨੂੰ ਬਚਾਉਣ ਲਈ ਕੇਂਦਰ ਨੂੰ ਦੋਸ਼ੀ ਨਹੀਂ ਠਹਿਰਾ ਸਕਦੀ ਜਲਦੀ ਹੀ ਪੰਜਾਬ ਵਿੱਚ ਜਨਤਾ ਵਿੱਚ ਵਿਸ਼ਵਾਸ ਖੋਹ ਚੁੱਕੀ ਨਾਲ ਸ਼ਾਹਪੁਰ ਨੇ ਕਿਹਾ ਕਿ ਸੂਬੇ ਦੀ ਬਿਗੜਦੀ ਹਾਲਤ ਨੂੰ ਖੁਦ ਮੁੱਖ ਮੰਤਰੀ ਨੰਗੀ ਅੱਖ ਨਾਲ ਦੇਖਣ ਦੀ ਬਜਾਏ ਐਨਕਲ ਲਗਾ ਕੇ ਦੇਖਣ ਲੱਗ ਪਏ ਉਨ੍ਹਾਂ ਕਿਹਾ ਕਿ ਮੁੱਖ ਮੰਤਰੀ ਪੂਰੇ ਸੂਬੇ ਦੀ ਵਿਗੜਦੀ ਹਾਲਤ ਨੂੰ ਐਨਕ ਉਤਾਰ ਕੇ ਦੇਖਣ ਅਤੇ ਸੁਧਾਰਨ ਦਾ ਯਤਨ ਕਰਨ ਇਸ ਸਮੇਂ ਗੁਰੂ ਗੋਰਖਨਾਥ ਪੀਰ ਦੇ ਸੂਬਾ ਪ੍ਰਭਾਵੀ ਅਸ਼ਵਨੀ ਸ਼ਰਮਾ ਦੁਲੱਦੀ ਅਤੇ ਹੋਰ ਭਾਰੀ ਗਿਣਤੀ ਵਿੱਚ ਸਮਰਥਕ ਹਾਜ਼ਰ ਸਨ ਇੱਕ ਬਾਈਟ ਇੱਕ ਬਾਈਟ ਦੇ ਦਿਓ ਜੀ ਮੁੰਡੇ ਨੂੰ ਮੌੜ ਕੇ ਲੈ ਆਪਣਾ ਪੱਤਰਕਾਰ ਜਿਸ ਤਰ੍ਹਾਂ ਦੇ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀ ਪੰਜਾਬ ਅਜੇ ਲਾਅ ਐਂਡ ਆਰਡਰ ਦੇ ਅੰਦਰ ਬਿਲਕੁਲ ਹੀ ਨਿਊਨਤਮ ਸਤਰ ਦਿੱਤੇ ਹੈ ਜਿਨ੍ਹਾਂ ਥਾਣਿਆਂ ਨੇ ਜਨਤਾ ਦੀ ਸੁਰੱਖਿਆ ਕਰਨੀ ਹੈ ਉਹਨਾਂ ਥਾਣਿਆਂ ਤੇ ਬੰਬ ਫਟ ਰਹੇ ਨੇ ਅਰ ਭਗਵੰਤ ਮਾਨ ਸਾਹਿਬ ਪਰੋਣਿਆ ਦੀ ਖਾਤਰਦਾਰੀ ਚ ਲੱਗੇ ਹੋ ਅ ਇੱਕ ਖਾਤਰਦਾਰੀ ਨਾ ਕਰਕੇ ਪੰਜਾਬ ਨੂੰ ਬਚਾਨ ਦੀ ਚਿੰਤਾ ਕਰੋ ਪੰਜਾਬ ਦੇਸ਼ ਹੈ ਦੁਖੀ ਹੈ ਤੁਹਾਡੀਆਂ ਗਲਤੀਆਂ ਦਾ ਖਮਾਜਾ ਪੰਜਾਬ ਨੂੰ ਕਰੋ ਇਹ ਜਿਹੜਾ ਪੁਲਿਸ ਬਹਾਦਰ ਪੰਜਾਬ ਦੀ ਪੁਲਿਸ ਹੈ ਔਰ ਇਹ ਦੁਵਾਲੇ ਜਿਹੜੇ ਆਪਣੇ ਤੁਸੀਂ ਲੀਡਰ ਬਿਠਾਦੇ ਨੇ ਜਿਹੜੇ ਠੇਕੇਦਾਰ ਬਿਠਾਦੇ ਨੇ ਉਹਨਾਂ ਤੋਂ ਮੁਕਤੀ ਦਵਾਉਂਦੇ। ਮੁਕਤੀ ਸ਼ਾਹਪਤ ਜੀ ਦੇ ਘਰ ਆਏ। ਮੇਰਾ ਛੋਟਾ ਭਰਾ ਹੈ ਜੀ ਬੜਾ ਪਿਆਰਾ ਭਰਾ ਵੈ ਜ਼ਮੀਨ ਨਾਲ ਜੁੜਿਆ ਆ ਗਰੀਬ ਦੀ ਹਿੱਤ ਦੀ ਗੱਲ ਕਰਨ ਵਾਲਾ ਭਰਾ ਵੈ ਤੇ ਇਹ ਤੇ ਮੇਰੇ ਮੇਰਾ ਆਪਣਾ ਘਰ ਹੈ ਮੈਂ ਆਪਣੀ ਮਾਂ ਨੂੰ ਮਿਲਣ ਆਇਆ। ਜੋ ਕਿਸਾਨਾਂ ਨਾਲ ਹੋਇਆ ਸਰਕਾਰ ਉਸ ਤਰ੍ਹਾਂ ਦੇਖਿਓ ਕਿਸਾਨਾਂ ਨਾਲ ਜਿਹੜਾ ਟੌਪ-ਅੱਪ ਦਾ ਵਾਅਦਾ ਕੀਤਾ ਸੀ ਭਵੰਤਮਨ ਸਾਹਿਬ ਦੀ ਸਰਕਾਰ ਨੇ ਉਹਨੂੰ ਪੂਰਾ ਕਰਨਾ ਚਾਹੀਦਾ।

تاں دے اچھا تو اوٹا کار اگے سے 400 گاج دے میں ہاں جی ہاں جی دسکی دو ترا ایم ایل اے راجی ہاں دیکھو دیکھو کار دی گھٹنا والی ہے ਬਾਜੀ ਬੋਜੀ ਸੱਜਣਾਂ ਆਪਾਂ ਬ੍ਰੋਡਕਾਸਟ ਕਰਾਂਗੇ ਆਪਾਂ ਅੱਜ ਅਜਾ ਚਾਹ ਚੰਗ ਜੀ ਸਾਡੀ ਜਾਓ ਜਾਓ ਚੱਲ ਨਾ ਲਾਈਵ ਨਹੀਂ ਹੈਗਾ ਚੰਗ ਲਾਈਵ ਵੀ ਨਹੀਂ ਹੈਗਾ ਮੇਰਾ ਜਾ ਜੀ ਸਰ ਦੇ ਦੇ ਜੀ ਦੇ ਦੇ ਜੀ ਆਣ ਸੁਣ Ben bir bay mı değil? de ਪਾਪੀ ਜਿੰਦਾਬਾਦ ਬਹੁਤ ਵਧੀਆ ਚੜ੍ਹਦੀ ਕਲਾ ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਤਰਨ ਚੁਗ ਜੀ ਆਏ ਸੀ ਕੀ ਕਹਿ ਕੇ ਗਏ ਕੀ ਥੋੜੀ ਨਾਮੀ ਪਾਲਸੀ ਹੈ ਬੀਜੇਪੀ ਦੀ ਕੀ ਗੱਲਾਂ ਬਾਤਾਂ ਅੱਜ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਪੰਥ ਰਤਨ ਜਹਦਰ ਗੁਰਚਰ ਸਿੰਘ ਟੋੜਾ ਉਹਨਾਂ ਦੀ ਵਰਸੀ ਸੀ ਠੀਕ ਤੇ ਉਸ ਦੇ ਸਬੰਧ ਚ ਅੱਜ ਤਰਨ ਚੁਗ ਜੀ ਟੋੜੇ ਆਏ ਸੀ ਤੇ ਉਹਨਾਂ ਦਾ ਮੈਨੂੰ ਰਾਤ ਨੂੰ ਫੋਨ ਆਇਆ ਕੱਲ ਕੀ ਕੁਰਪ੍ਰਿਤ ਇਹ ਤੇਰੇ ਹਲਕੇ ਚ ਪੈਂਦਾ ਮੈਂ ਕਹਾਂ ਜੀ ਮੇਰੇ ਹਲਕੇ ਚ ਦੀ ਮੇਰਾ ਪਿੰਡ ਵੀ ਆ ਉਹ ਕਹਿੰਦੇ ਵੀ ਇਹ ਤੇਰਾ ਪਿੰਡ ਮੈਂ ਕਹਾਂ ਜੀ ਸਾਡਾ ਦੋਨੇ ਪਿੰਡ ਇਕੱਠੇ ਨੇ ਤੇ ਮੈਂ ਉਹਨਾਂ ਨਾਲ ਫਿਰ ਜਦੋਂ ਮੇਰਾ ਸੰਪਰਕ ਹੋਇਆ ਤੇ ਉਹ ਕਹਿੰਦੇ ਫਿਰ ਤੇਰੇ ਕੋਲ ਵੀ ਚਾਹ ਪੀ ਕੇ ਜਾਵਾਂਗੇ ਠੀਕ ਹੈ ਜੀ ਤੇ ਭਾਰਤੀ ਜਨਤਾ ਪਾਰਟੀ ਦੇ ਵਾਹਿਦ ਲੀਡਰ ਨੇ ਠੀਕ ਹੈ ਤੇ ਸਾਡੇ ਪਾਰਟੀ ਦੇ ਨੈਸ਼ਨਲ ਜਨਰਲ ਸੈਕਟਰੀ ਨੇ ਠੀਕ ਹੈ ਜੀ 3-4 ਸਟੇਟਾਂ ਦੇ ਇੰਚਾਰਜ ਨੇ ਠੀਕ ਹੈ ਜਦੋਂ ਕਸ਼ਮੀਰ ਵਰਗੀ ਕੰਪਲਿਕੇਟਿਡ ਸਟੇਟ ਦੀ ਠੀਕ ਹੈ ਬਹੁਤ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਨੇ ਠੀਕ ਹੈ ਤੇ ਪਾਰਟੀ ਦਾ ਕਿਉਂਕਿ ਉਹਨਾਂ ਦਾ ਜਿਹੜਾ ਬੇਸ ਆ ਆਪਾਂ ਸਭ ਨੂੰ ਪਤਾ ਮਰਸਰ ਤੋਂ ਨੇ ਪੰਜਾਬੀ ਨੇ ਹਾਂਜੀ ਤੇ ਕੁਦਰਤੀ ਹੁੰਦਾ ਵੀ ਜਦੋਂ ਬੰਦਾ ਆਪਣੇ ਘਰੇ ਆਉਂਦਾ ਉਹਦੇ ਚਤਸ਼ਾਹ ਵੀ ਹੁੰਦਾ ਠੀਕ ਹੈ ਤੇ ਅੱਜ ਉਹ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੰਜਾਬ ਦਾ ਸਿਨੈਰੀਓ ਆ ਠੀਕ ਹੈ ਉਹ ਮੋੜਗਿਲ ਸਾਹਿਬ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਇੱਕ ਜਿਹੜਾ ਲੋਕ ਨੇ ਉਹ ਕਿਸੇ ਵੀ ਤਬਕੇ ਨਾਲ ਕਿਸੇ ਵੀ ਧਰਮ ਜਾਤ ਮਸਜਬ ਨਾਲ ਸੰਬੰਧ ਰੱਖਦੇ ਹੋਣ ਅੱਜ ਹਰ ਇੱਕ ਜਗ੍ਹਾ ਖੁੰਡ ਚਰਚਾ ਹੈ ਚਾਹੇ ਤੁਸੀਂ ਪਿੰਡਾਂ ਚ ਲੈ ਲੋ ਸ਼ਹਿਰਾਂ ਚ ਲੈ ਲੋ ਕਿ ਪੰਜਾਬ ਦੇ ਲੋਕਾਂ ਕੋਲ ਸਿਰਫ ਇੱਕੋ ਇੱਕ ਵਿਕਲਪ ਹੈ ਭਾਰਤੀ ਜਨਤਾ ਪਾਰਟੀ ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਜਿਹੜੇ ਪਿਛਲੇ ਤੁਸੀਂ 10-12 ਸਾਲਾਂ ਦਾ ਨਰਿੰਦਰ ਮੋਦੀ ਦਾ ਕਾਰਜਕਾਲ ਦੇਖੋ ਜਿਹੜੇ ਕਹਿਣੀ ਤੇ ਕਰਨੀ ਦੇ ਪੱਕੇ ਰਹੇ ਚਾਹੇ ਉਹ ਕਿੰਨੀਆਂ ਯੋਜਨਾਵਾਂ ਨੇ ਕਿੰਨੀਆਂ ਸਕੀਮਾਂ ਨੇ ਜਿਸ ਨੂੰ ਪ੍ਰਧਾਨ ਮੰਤਰੀ ਨੇ ਖਾਸ ਕਰ ਨਿਮਨ ਸਤਰ ਦੇ ਲੋਕਾਂ ਨੂੰ ਗਰੀਬ ਲੋਕਾਂ ਨੂੰ ਜਿਨ੍ਹਾਂ ਨੇ ਇਹਨਾਂ ਦਾ ਫਾਇਦਾ ਹੋਇਆ ਮੱਧਵਰਤੀ ਮਾਨਯੋਗ ਸੀਐਮ ਸਾਹਿਬ ਆਪਣੀ ਆਨਕਾ ਤਾਰਨ ਤੇ ਪੰਜਾਬ ਨੂੰ ਨੰਗੀ ਅੱਖ ਨਾਲ ਦੇਖਣ ਪੰਜਾਬ ਕਿੱਥੇ ਖੜਾ ਪੰਜਾਬ 'ਚ ਐਨਕਾਂ ਦਾ ਜ਼ਿਕਰ ਤਾਂ ਹੈਗਾ ਪੰਜਾਬ ਦੀ ਸਿਆਸਤ 'ਚ ਮਜੀਠੀਆ ਸਾਹਿਬ ਕਹਿੰਦੇ ਨੇ ਵੀ ਐਨਕਾਂ ਚਾਚੀਆਂ ਨੇ ਬਾਜਵਾ ਸਾਹਿਬ ਕਹਿੰਦੇ ਨੇ ਮੁੱਖ ਮੰਤਰੀ ਮਾਨ ਸਾਹਿਬ ਐਨਕਾ ਤਾਰੋ ਅੱਜ ਤੁਸੀਂ ਵੀ ਉਹੀ ਗੱਲ ਕਰਤੀ ਵੀ ਐਨਕਾ ਤਾਰ ਐਨਕਾਂ ਦਾ ਜ਼ਿਕਰ ਬਾਰ-ਬਾਰ ਕਿਉਂ ਹੁੰਦਾ ਦੇਖੋ ਇਹਦਾ ਪਿਛੋਕੜ ਤਾਂ ਹੋਰ ਹੈ ਕੁਝ ਪਰ ਮੋ ਗੱਲ ਕਹਣੀ ਚੰਗੇ ਨਹੀਂ ਸਮਝਦਾ ਹੈਗਾ ਹੋਰ ਇੱਕ ਤਾਂ ਆਪਣਾ ਪਰਸਨਲ ਥੀਊ ਹੁੰਦਾ ਹੈਗਾ ਪਰ ਘਟੋ ਘਟ ਪੰਜਾਬ ਨੂੰ ਨਾ ਜਿਸ ਤਰ੍ਹਾਂ ਧੱਕਿਆ ਜਾ ਰਿਹਾ ਹੈਗਾ ਜਿਸ ਤਰ੍ਹਾਂ ਜਿਹੜੇ ਕਹਿਣੀ ਤੇ ਕਰਨੀ ਦੇ ਪੱਕੇ ਰਹੇ ਠੀਕ ਹੈ ਚਾਹੇ ਉਹ ਕਿੰਨੀਆਂ ਯੋਜਨਾਵਾਂ ਨੇ ਕਿੰਨੀਆਂ ਸਕੀਮਾਂ ਨੇ ਜਿਸ ਨੂੰ ਪ੍ਰਧਾਨ ਮੰਤਰੀ ਨੇ ਖਾਸ ਕਰ ਨਿਮਨ ਸਤਰ ਦੇ ਲੋਕਾਂ ਨੂੰ ਗਰੀਬ ਲੋਕਾਂ ਨੂੰ ਜਿਨ੍ਹਾਂ ਨੇ ਨਾਲ ਫਾਇਦਾ ਹੋਇਆ ਮੱਧ ਵਰਗੀ ਪਰਿਵਾਰਾਂ ਨੂੰ ਫਾਇਦਾ ਹੋਇਆ ਚਾਹੇ ਉਹ ਆਸ਼ੀਮਾਨ ਯੋਜਨਾ ਹੈ ਚਾਹੇ ਪਰਵਾਸ ਯੋਜਨਾ ਹੈਗੀ ਹੈ ਚਾਹੇ ਉਹ ਕਿਸਾਨਾਂ ਨੂੰ ਕਿਸਾਨ ਸਮ੍ਰiddhi ਯੋਜਨਾ ਹੈਗੀ ਹੈ ਸਨਮਾਨ ਯੋਜਨਾ ਮਤਲਬ ਕਿ ਬੀਜਪੀ ਕਿਉਂਕਿ ਪੰਜਾਬ ਦੇ ਅੰਦਰ ਜਿਹੜੇ ਹਾਲਾਤ ਬਣ ਗਏ ਨੇ ਮੌਜੂਦਾ ਸਰਕਾਰ ਦੇ ਉਹ ਬਹੁਤ ਅਸਜੋਗ ਨੇ ਜਿਸ ਤਰ੍ਹਾਂ ਕਿਸਾਨਾਂ ਨੂੰ ਅੱਧੀ ਰਾਤ ਨੂੰ ਉਠਾਲਿਆ ਗਿਆ ਜਿਸ ਤਰ੍ਹਾਂ ਨਰ ਵਿਹਾਰ ਹੋਇਆ ਉਹ ਤਾਂ ਹੁਣ ਵੀ ਕਹਿੰਦੇ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਆ ਜੇ ਦਿੱਲੀ ਬੈਠਣਾ ਹੈ ਅਸੀਂ ਦਿੱਲੀ ਵੀ ਬੈਠਾਂਗੇ ਮੂਹਰੇ ਲੱਗਾਂਗੇ ਫਿਰ ਜਿਉਂ ਨਾਲ ਕਹਿੰਦੇ ਫਿਰ ਤੁਸੀਂ ਉਹ ਗਏ ਸੈਂਟਰ ਬੀਜਪੀ ਦਾ ਹੱਥ ਬੀਜਪੀ ਨੇ ਠਾਇਆ ਨਹੀਂ ਪਰ ਉਸਦਾ ਇਹ ਵੀ ਗੱਲਾਂ ਕਰ ਰਹੇ ਜਦੋਂ ਨਾ ਸੀਐਮ ਸਾਹਿਬ ਜਦੋਂ ਮੀਟਿੰਗ ਉੱਠ ਕੇ ਚਲੇਗੇ ਸੀ ਬਿਲਕੁਲ ਉਹਨਾਂ ਚ ਇੱਕ ਬਹੁਤ ਸਿਆਣਾ ਵਿਅਕਤੀ ਸੀ ਉਹਨੇ ਇੱਕ ਸੁਝਾਅ ਲੇਕਿਆ ਸੀ ਵੀ ਚਾਰ ਅਜਈਆਂ ਫਸਲਾਂ ਨੇ ਜਿਨ੍ਹਾਂ ਨੂੰ ਐਮਐਸਪੀ ਸੂਬਾ ਸਰਕਾਰ ਦੇ ਸਕਦੀ ਹੈ ਠੀਕ ਹੈ ਜੀ ਤੇ ਥੋੜਾ ਜਿਹੜਾ ਆਰਥਿਕ ਲੈਵਲ ਹੈ ਤੁਹਾਡੀ ਜੀਡੀਪੀ ਵਧੂਗੀ ਪਰ ਸੀਐਮ ਸਾਹਿਬ ਦਾ ਧਿਆਨ ਹੈ ਨਹੀਂ ਉਧਰ ਕਿਉਂਕਿ ਸੀਐਮ ਸਾਹਿਬ ਕੀ ਕਰਨ ਉਹ ਐਮਐਸਪੀ ਦਾ ਇਹਨਾਂ ਦੇ ਲੀਡਰ ਨੇ ਜੀ ਐਮਐਲਏ ਨੇ ਪੰਜ ਮਿੰਟਾਂ ਚ ਦਿੰਦੇ ਨਹੀਂ ਮਿਲ ਗਈ ਤੁਸੀਂ ਤੁਸੀਂ ਵੀ ਖੇਤੀ ਕਰਦੇ ਹੋਗੇ ਆ ਮੈਂ ਕੀਤੀ ਕੀਤੀ ਜਦੋਂ ਮੈਂ ਮਤੌਰ ਸਰਪੰਚ ਸੀ ਮੈਂ ਵੀ ਕੀਤੀ ਆ ਮੈਨੂੰ ਉਸ ਬੀਬੀ ਦੇ ਤਰਸ ਆਉਂਦਾ ਵਿਚਾਰੀ ਤੇ ਕਿਉਂਕਿ ਚਲੋ ਉਹਨਾਂ ਦਾ ਜਿਹੜਾ ਉਹਨਾਂ ਦਾ ਜਿਹੜਾ ਕਿੱਤਾ ਸੀ ਉਹ ਕੋਲੋਂ ਗੌਣ ਤੋਂ ਵਾਲਾ ਸੀ ਜਜ਼ਬਾਤ ਚਾਕੇ ਯੋਜਨਾ ਬਣਦੀਆਂ ਜਦੋਂ ਪੰਜਾਬ ਜਿਹੜਾ ਕਿਸਾਨੀ ਆਪਾਂ ਨੂੰ ਪਤਾ ਹੈ ਪਾਣੀ ਦਾ ਪੱਧਰ ਥੱਲੇ ਜਾ ਰਿਹਾ ਤੇ ਰਿਆ ਸਪਰੇਹਾਂ ਨਾਲ ਆਪਾਂ ਘਿਰੇ ਹੋਏ ਆ ਤੇ ਸਤੋਂ ਜਿਹੜਾ ਵੱਡੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕਿਸਾਨ ਖੁਦ ਕਹਿੰਦੇ ਨੇ ਕਿ ਜਦ ਕਿਸੇ ਦਾ ਮਨ ਨਹੀਂ ਕਰਦਾ ਮੈਂ ਕਿਸਾਨ ਵੀ ਕਣਕ ਤੇ ਝੋਨਾ ਬੀਜਾਂ ਪਰ ਉਹਨਾਂ ਨੂੰ ਰਿਪਲੇਸਮੈਂਟ ਕਰਨ ਲਈ ਇੱਕ ਪਲੈਨਿੰਗ ਦੀ ਲੋੜ ਹੈ ਸੋਭਾ ਸਰਕਾਰ ਕੋਲ ਬਹੁਤ ਸੋਰਸ ਹੁੰਦੇ ਨੇ ਹਰਿਆਣੇ ਚ ਐਮਐਸਪੀ ਨਹੀਂ ਦੇਰੀ ਬੀਜੇ ਠੀਕ ਹੈ ਤੁਹਾਡੇ ਸਾਹਮਣੇ 14 ਫਸਲਾਂ ਤੇ ਦੇ ਦਈਏ ਪਰ ਹਰਿਆਣਾ ਕਿਉਂ ਬੈਠੇ ਸੀ ਇਹਨਾਂ ਦੇ ਨਾਲ ਕੋਈ ਵੀ ਨਹੀਂ ਬੈਠਾ ਹਰਿਆਣੇ ਦਾ ਤਾਂ ਇੱਕ ਵੀ ਨਹੀਂ ਬੈਠਾ ਹਰਿਆਣੇ ਵਾਲੇ ਲੋਕ ਤਾਂ ਐਨੇ ਉਤਾਹ ਸੀ ਮੇਰੇ ਖੁਦ ਰਿਸ਼ਤੇਦਾਰ ਅੰਬਾਲਾਏ ਰਹਿੰਦੇ ਨੇ ਠੀਕ ਹੈ ਤੇ ਮੈਂ ਇਹ ਨਹੀਂ ਦੱਸ ਸਕਦਾ ਇੱਕ ਨਹੀਂ ਦੋ ਨਹੀਂ ਕਈ ਧਾਰਨਾ ਨੇ ਜਿਨ੍ਹਾਂ ਵਿਅਕਤੀਆਂ ਦੀ ਮੌਤ ਹੋਈ ਠੀਕ ਹੈ ਮੈਂ ਨਹੀਂ ਕਹਿੰਦਾ ਵੀ ਧਰਨਾ ਉਹਨਾਂ ਨੇ ਲਾਇਆ ਪਰ ਲੋਕਾਂ ਲਈ ਮੋਰਗਨ ਸਾਹਿਬ ਜੇ ਕੋਈ ਥੋੜਾ ਵੀ ਰਿਸ਼ਤੇਦਾਰ ਹੋਵੇ ਅੱਜ ਆਪਾਂ ਦਿੱਲੀ 에ਰਪੋਰਟ ਤੇ ਜਾਣਾ ਸੀਗਾ ਹਾਂਜੀ ਖਾਸ ਕਰ ਜਿਹੜਾ ਦਿੱਲੀ 에ਰਪੋਰਟ ਆ ਉਹ ਪੰਜਾਬ ਤੋਂ ਚੱਲਦਾ ਹੈ ਪੰਜਾਬ ਦੇ ਲੋਕ 80% ਜਾਂਦੇ ਨੇ ਬਿਲਕੁਲ ਤੇ ਜਿਹਨੇ ਜਾਣਾ ਹੁੰਦਾ ਸੀਗਾ 에어ਪੋਰਟ ਤੋਂ ਤਾਂ ਪਹੁੰਚਣ ਦੀ ਕੋਈ ਸਮੱਸਿਆ ਨਹੀਂ ਸੀ ਹੁੰਦੀ ਪਰ ਅਗਲੇ ਨੂੰ 2 ਘੰਟੇ ਅੰਮ੍ਰਾਲੇ ਤੱਕ ਪਹੁੰਚਣ 'ਚ ਲੱਗ ਜਾਂਦੇ ਸੀ ਬਿਲਕੁਲ ਮੇਰੇ ਪਿੰਡਾਂ ਵਿੱਚ ਨਹੀਂ ਹੋ ਗਿਆ ਜਾਣਾ ਤੇ ਪਿੰਡ ਵੀ ਐਨੇ ਪਰੇਸ਼ਾਨ ਹੋ ਗਏ ਸੀ ਕਿ ਉਹਨਾਂ ਨੇ ਮਜਬੂਰੀ ਬੱਸ ਪਿੰਡ ਦੇ ਮੂਹਰੇ ਚੱਕ ਪੋਸਟਾ ਲਾ ਦਿੱਤੀ ਬਹੁਤ ਬੁਰਾ ਹਾਲਾਤ ਨਾਦਰ ਪਰਚੇ ਵੀ ਕੱਟਣ ਲੱਗੇ ਖਬਰ ਵੀ ਆਈ ਸੀ ਦੇਖੋ ਗੱਲ ਇਹ ਹੈਗੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਦੀ ਸਰਕਾਰ ਆ ਉਹਨਾਂ ਦਾ ਕਹਿੰਦਾ ਯਾਰ ਹਰ ਸ਼ਾਖ पे ਉੱਲੂ ਹੈ ਅਨਾ ਪ੍ਰਸ਼ਾਪ ਕੁ ਸਵੇਰਾ ਸੋ ਮੇਰੇ ਕਹਿਣ ਤੋਂ ਮਤਲਬ ਇਹ ਆ ਕਿ ਮਾਨਜੋਗ ਸੀਐਮ ਸਾਹਿਬ ਆਪਣੀ ਐਨਕਾ ਤਾਰਨ ਤੇ ਪੰਜਾਬ ਨੂੰ ਨੰਗੀ ਅੱਖ ਨਾਲ ਦੇਖਣ ਪੰਜਾਬ ਕੀਤਾ ਕੜਾ ਪੰਜਾਬ ਚ ਐਨਕਾ ਦਾ ਜ਼ਿਕਰ ਤਾਂ ਹੈਗਾ ਪੰਜਾਬ ਦੀ ਸਿਆਸਤ ਚ ਮਜੀਠੀਆ ਸਾਹਿਬ ਕਹਿੰਦੇ ਨੇ ਵੀ ਐਨਕਾਂ ਚ ਜੱਚਦੀਆਂ ਨੇ ਬਾਜਵਾ ਸਾਹਿਬ ਕਹਿੰਦੇ ਨੇ ਮੁੱਖ ਮੰਤਰੀ ਮਾਨ ਸਾਹਿਬ ਐਨਕਾ ਤਾਰੋ ਅੱਜ ਤੁਸੀਂ ਵੀ ਉਹੀ ਗੱਲ ਕਰਤੀ ਵੀ ਐਨਕਾ ਤਾਰ ਐਨਕਾ ਦਾ ਜ਼ਿਕਰ ਵਾਰ-ਵਾਰ ਕਿਉਂ ਹੁੰਦਾ ਦੇ ਕੋਈ ਦਾ ਪਛੋਕੜ ਤਾਂ ਹੋਰ ਹੈ ਕੁਝ ਪਰ ਮੋ ਗੱਲ ਕਹਣੀ ਚੰਗੇ ਨਹੀਂ ਸਮਝਦਾ ਹੈਗਾ ਹਰ ਇੱਕ ਦਾ ਆਪਣਾ ਪਰਸਨਲ ਥੀ ਵਿਊ ਹੁੰਦਾ ਹੈਗਾ ਪਰ ਘਟੋ ਘਟ ਪੰਜਾਬ ਨੂੰ ਨਾ ਜਿਸ ਤਰ੍ਹਾਂ ਧੱਕਿਆ ਜਾ ਰਿਹਾ ਹੈਗਾ ਜਿਸ ਤਰ੍ਹਾਂ ਜਿਹੜੇ ਲੋਕ ਦਿੱਲੀ ਦੇ ਲੋਕਾਂ ਨੇ ਜਿਨ੍ਹਾਂ ਲੋਕਾਂ ਨੂੰ ਫੇਲ ਕਰਤਾ ਅੱਜ ਮਨੀਸ਼ ਸ਼ਸ਼ਰੋਦੀਆ ਤਿੰਨ ਡਿਪਾਰਟਮੈਂਟ ਪੰਜਾਬ ਦੇ ਉਹਨੂੰ ਰਿਪੋਰਟ ਕਰ ਰਹੇ ਨੇ ਠੀਕ ਹੈ ਜੀ ਸਤਿੰਦਰ ਜੈਨ ਨੂੰ ਤਿੰਨ ਡਿਪਾਰਟਮੈਂਟ ਰਿਪੋਰਟ ਕਰ ਰਹੇ ਨੇ ਠੀਕ ਹੈ ਜੀ ਤੇ ਕੇਜਰੀਵਾਲ ਨੂੰ ਰਿਪੋਰਟ ਕਰ ਰਹੇ ਨੇ ਕੀ ਗੱਲ ਜਿਹੜੇ ਪੰਜਾਬ ਦੇ ਮੰਤਰੀ ਨੇ ਉਹਨਾਂ ਕੋਲ ਆਪਣੀ ਸਮਰੱਥਾ ਨਹੀਂ ਹੈਗੀ ਕੀ ਗੱਲ ਉਹਨਾਂ ਕੋਲ ਪੰਜਾਬ ਚਲਾਉਣ ਦੇ ਯੋਗ ਨਹੀਂ ਹੈਗੇ ਤੇ ਮੈਂ ਪੁੱਛਣਾ ਚਾਹੁੰਨਾ ਭਗਵੰਤ ਮਾਨ ਜੀ ਇਹ ਕੌਕ ਹੀ ਰਿਹਾ ਹੈਗਾ ਕੀ ਠੀਕ ਹੈ ਬਾਕੀ ਗੱਲ ਇਹ ਆ ਭਾਰਤੀ ਜਨਤਾ ਪਾਰਟੀ ਦ੍ਰਿੜ ਨਿਸ਼ਚੇ ਵਾਚਕ ਹੋ ਕੇ ਜਿਸ 20 ਸਤਰ ਤੇ ਹੁਣ ਤੁਰਲੀ ਹੈ ਕੰਮ ਕਰ ਰਹੀ ਹੈ ਬੂਤ ਪੱਧਰ ਤੇ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਪਹਿਲੀ